ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਗਉੜੀ ਕੀ ਵਾਰ ਇਹ ਪਾਤਸ਼ਾਹ ਜੀ ਦੇ ਚੌਥੇ ਪਾਤਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੇ ਸ਼ਲੋਕ ਚੱਲ ਰਹੇ ਸੀ। ਇਹ ਜੋ ਸ਼ਲੋਕ 32 ਸ਼ਲੋਕ ਸੰਪੂਰਨ ਹੋਏ ਸੀ, ਇਹ 33ਵਾਂ ਸ਼ਲੋਕ ਆਰੰਭ ਹੁੰਦਾ ਹੈ। ਤੀਜੇ ਪਾਤਸ਼ਾਹ ਜੀ ਦਾ ਸ਼ਲੋਕ ਹੈ। ਗੁਰੂ ਅਮਰਦਾਸ ਜੀ ਮਹਾਰਾਜ ਭਾਈ ਆਪਣੀ ਰਸਨਾ ਤੋਂ 317 ਅੰਗ ਤੇ ਪਾਤਸ਼ਾਹ ਜੀ ਦਾ ਸ਼ਲੋਕ ਸੁਭਾਇਮਾਨ ਹੈ। ਆਪਣੀ ਰਸਨਾ ਤੋਂ ਪਾਤਸ਼ਾਹ ਜੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਤੀਜਾ। ਤੀਜੇ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਗੁਰਮੁਖ ਗਿਆਨ ਵਿਵੇਕ ਬੁੱਧ ਹੋਏ, ਹਰ ਗੁਣ ਗਾਵਾ ਹਿਰਦੇ ਹਾਰ ਪਰੋਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਬਚਨ ਕਰਦੇ ਹਨ। ਮਹਾਰਾਜ ਜੀ ਕਹਿੰਦੇ ਜਿਹੜੇ ਮਨੁੱਖ ਦੀ, ਮਹਾਰਾਜ ਜੀ ਕਹਿੰਦੇ ਜਿਹੜਾ ਮਨੁੱਖ ਜਗਿਆਸੂ ਗੁਰੂ ਦੀ ਮੱਤ ਲੈ ਲੈਂਦਾ, ਗੁਰੂ ਦਾ ਗਿਆਨ ਪ੍ਰਾਪਤ ਕਰ ਲੈਂਦਾ, ਗੁਰਮੁਖ ਗਿਆਨ। ਮਹਾਰਾਜ ਜੀ ਕਹਿੰਦੇ ਜਿਹਦੇ ਕੋਲ ਗੁਰੂ ਦੇ ਵਿਵੇਕ ਬੁੱਧ ਹੈ, ਗਿਆਨ ਹੈ, ਸ਼ੁਭ ਬੁੱਧੀ ਹੈ, ਸਤਿਗੁਰਾਂ ਦਾ ਮਹਾਰਾਜ ਜੀ ਕਹਿੰਦੇ ਮੇਲ ਹੈ, ਉਹਦੇ ਸਮਿਲਨ ਤੇ ਨਾਲ ਮਹਾਰਾਜ ਜੀ ਕਹਿੰਦੇ ਗੁਰੂ ਦਾ ਮਹਾਰਾਜ ਜੀ ਕਹਿੰਦੇ ਗਿਆਨ ਆਉਣ ਦੇ ਨਾਲ ਗੁਰਮੁਖ ਬਣਦਾ ਮਨੁੱਖ। ਗੁਰੂ ਦੀ ਗੱਲ ਮੰਨਣ ਦੇ ਨਾਲ, ਬਚਨ ਮੰਨਣ ਦੇ ਨਾਲ ਗੁਰਮੁਖ। ਮਹਾਰਾਜ ਜੀ ਕਹਿੰਦੇ ਜਿਹੜਾ ਮੁਖ ਗੁਰੂ ਵੱਲ ਹੁੰਦਾ ਉਹਨੂੰ ਗੁਰਮੁਖ ਕਿਹਾ ਜਾਂਦਾ ਹੈ। ਭਾਵ ਗੁਰੂ ਦੇ ਬਚਨਾਂ ਤੇ ਜਿਹੜਾ ਤੁਰਦਾ ਉਹ ਪ੍ਰਾਨੀ ਗੁਰਮੁਖ ਹੈ। ਗਿਆਨ ਮਹਾਰਾਜ ਜੀ ਕਹਿੰਦੇ ਗੁਰੂ ਦੀ ਮੱਤ ਲੈ ਲੈਣੀ, ਗੁਰੂ ਦੀ ਵਿਵੇਕ ਬੁੱਧ ਹਿਰਦੇ ਵਿੱਚ ਧਾਰਨ ਕਰਨੀ। ਮਹਾਰਾਜ ਜੀ ਇਸੇ ਮਨੁੱਖ ਬਾਰੇ ਬਚਨ ਕਰਦੇ ਨੇ, ਹਰ ਗੁਣ ਗਾਏ ਹਿਰਦੇ ਹਾਰ ਪਰੋਏ। ਮਹਾਰਾਜ ਜੀ ਕਹਿੰਦੇ ਹਰ ਦੇ ਉਹ ਗੁਣ ਗਾਉਂਦਾ ਐਸਾ ਮਨੁੱਖ ਐਸਾ ਜਗਿਆਸੂ ਭਗਤ ਜਨ ਮਹਾਰਾਜ ਜੀ ਕਹਿੰਦੇ ਹਰੀ ਦੇ ਗੁਣਾਂ ਨੂੰ ਗਾਉਂਦਾ ਹੈ ਤੇ ਹਿਰਦੇ ਵਿੱਚ ਗੁਣਾਂ ਦਾ ਹਾਰ ਪਰੋ ਕੇ ਰੱਖਦਾ। ਉਹ ਹਿਰਦੇ ਵਿੱਚ ਗੁਣਾਂ ਦਾ ਸ਼ਿੰਗਾਰ ਕਰਦਾ ਹੈ। ਜਿਵੇਂ ਬਾਹਰੋਂ ਅਸੀਂ ਸਰੀਰ ਤੇ ਹਾਰ ਪਾਉਂਦੇ ਹਾਂ, ਗਹਿਣੇ ਧਾਰਨ ਕਰਦੇ ਹਾਂ, ਤੇ ਗੁਰਮੁਖ ਜਨ ਜਿਹੜੇ ਉਹ ਬਾਹਰੋਂ ਨਹੀਂ ਧਾਰਨ ਕਰਦੇ। ਉਹਨਾਂ ਨੂੰ ਬਾਹਰ ਦੀ ਗਹਿਣਿਆਂ ਨਾਲ ਕੋਈ ਮਹਾਰਾਜ ਜੀ ਕਹਿੰਦੇ ਲੈਣ ਦੇਣ ਨਹੀਂ, ਉਹ ਅੰਦਰੋਂ ਸ਼ਿੰਗਾਰ ਕਰਦੇ ਹਨ। ਉਹ ਗੁਰੂ ਦੇ ਗੁਣਾਂ ਦੇ ਸ਼ਿੰਗਾਰ ਨੂੰ ਹਿਰਦੇ ਵਿੱਚ ਧਾਰਦੇ ਹਨ। ਪਵਿੱਤ ਪਾਵਨ ਪਰਮ ਵਿਚਾਰੀ। ਤੇ ਮਹਾਰਾਜ ਜੀ ਕਹਿੰਦੇ ਉਹ ਪਵਿੱਤਰ ਮਹਾਰਾਜ ਜੀ ਕਹਿੰਦੇ ਹੋ ਜਾਂਦੇ, ਉਹਨਾਂ ਦੀ ਆਤਮਾ ਜਿਹੜੀ ਹੈ ਗੁਣਾਂ ਨੂੰ ਧਾਰਨ ਕਰਕੇ, ਸ਼ੁਭ ਗੁਣਾਂ ਦਾ ਸ਼ਿੰਗਾਰ ਕਰਕੇ ਪਵਿੱਤਰ ਬਣ ਜਾਂਦੀ ਹੈ, ਪਰਮ ਪਦ ਪਾ ਲੈਂਦੇ ਨੇ। ਪਰਮ ਵਿਚਾਰ, ਉਹਦੇ ਪਰਮ ਵਿਚਾਰ ਨੂੰ ਮਹਾਰਾਜ ਜੀ ਕਹਿੰਦੇ ਧਾਰਦੇ ਹਨ, ਧਾਰਨ ਕਰਦੇ ਹਨ। ਜੇ ਉਸ ਮਿਲੈ ਤਿਸ ਪਾਰ ਉਤਾਰੀ। ਮਹਾਰਾਜ ਜੀ ਕਹਿੰਦੇ ਜਿਹੜਾ ਗੁਰਮੁਖਾਂ ਨਾਲ ਮੇਲ ਬਣਾ ਲੈਂਦਾ, ਜਿਹੜਾ ਉਹਨਾਂ ਨੂੰ ਮਿਲਦਾ ਹੈ ਨਾ, ਤੇ ਮਹਾਰਾਜ ਜੀ ਕਹਿੰਦੇ ਉਹਨੂੰ ਵੀ ਪਾਰ ਉਤਾਰ ਦਿੰਦੇ ਹਨ। ਜਿਹੜਾ ਗੁਰੂ ਦੀ ਮੱਤ ਲੈਂਦਾ ਗੁਰਮੁਖ ਜਨ, ਜਿਹੜਾ ਉਹਨਾਂ ਨਾਲ ਮੇਲ ਬਣਾਉਂਦਾ, ਦੋਸਤੀ ਬਣਾਉਂਦਾ, ਉਹਨੂੰ ਵੀ ਗੁਰੂ ਦੇ ਚਰਨਾਂ ਨਾਲ ਗੁਰੂ ਦੇ ਮਾਰਗ ਤੇ ਤੋਰ ਦਿੰਦੇ ਹਨ, ਉਹਨੂੰ ਵੀ ਮੱਤ ਦੇ ਦਿੰਦੇ ਹਨ, ਸੋਝੀ ਬਖਸ਼ ਦਿੰਦਾ। ਜਿਸ ਉਹ ਮਿਲੈ ਤਿਸ ਪਾਰ ਉਤਾਰੀ, ਜਿਹਦੇ ਨਾਲ ਉਹਨਾਂ ਦਾ ਮਿਲਾਪ ਹੁੰਦਾ, ਮੇਲ ਹੁੰਦਾ ਹੈ। ਅੰਤਰ ਹਰ ਨਾਮ ਵਾਸਨਾ ਸਮਾਣੀ। ਉਹਨਾਂ ਦੇ ਪਿਆਰੇ ਹਿਰਦੇ ਵਿੱਚ ਨਾਮ ਪਾਤਸ਼ਾਹ ਜੀ ਕਹਿੰਦੇ ਸਮਾਇਆ ਹੁੰਦਾ। ਸ਼ੁਭ ਗੁਣਾਂ ਦੀ ਸੁਗੰਧੀ ਉਹਨਾਂ ਦੇ ਹਿਰਦੇ ਵਿੱਚ ਆਉਂਦੀ ਹੈ, ਉਹਨਾਂ ਦੇ ਚਿਹਰੇ ਤੋਂ ਸ਼ੁਭ ਗੁਣਾਂ ਦੀ ਸੁਗੰਧੀ ਝਲਕਦੀ ਹੈ। ਅੰਤਰ ਹਰ ਨਾਮ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਹੀ ਨਾਮ ਸਮਾਇਆ ਹੁੰਦਾ। ਸਾਧ ਭਗਤ ਜਨਾਂ ਦੇ, ਗੁਰਮੁਖਾਂ ਦੇ, ਸਤਿਪੁਰਸ਼ਾਂ ਦੇ ਮਹਾਰਾਜ ਜੀ ਕਹਿੰਦੇ ਹਿਰਦੇ ਦੇ ਵਿੱਚੋਂ ਵਾਸਨਾ ਸਮਾਣੀ, ਸ਼ੁਭ ਗੁਣਾਂ ਰੂਪੀ ਵਾਸਨਾ ਸੁਗੰਧੀ ਹੁੰਦੀ ਹੈ। ਹਰ ਦਰ ਸੋਭਾ ਮਹਾ ਅੰਮ੍ਰਿਤ ਬਾਣੀ। ਉਹਨਾਂ ਦੀ ਮਹਾਰਾਜ ਜੀ ਕਹਿੰਦੇ ਹਰੀ ਦੇ ਦਰ ਤੇ ਸੋਭਾ ਹੁੰਦੀ ਹੈ, ਹਰੀ ਦੇ ਦਰ ਤੇ ਉਹ ਰਹਿੰਦੇ ਹਨ, ਹਰੀ ਦੇ ਦਰ ਤੇ ਉਹਨਾਂ ਦੀ ਸੋਭਾ ਹੁੰਦੀ ਹੈ। ਹਰ ਦਰ ਸੋਭਾ ਮਹਾ ਉੱਤਮ ਬਾਣੀ। ਕਹਿੰਦੇ ਉਹ ਮਹਾ ਉੱਤਮ ਬਾਣੀ ਹੈ, ਜਿਹੜਾ ਉੱਤਮ ਬਾਣੀ ਸਤਿਗੁਰੂ ਦੀ, ਉਹਨੂੰ ਉਹ ਪੜ੍ਹਦੇ ਹਨ ਤੇ ਉਹਦੀ ਵਿਚਾਰ ਕਰਦੇ ਹਨ। ਹਰੀ ਦੇ ਦਰ ਦੀ ਸੋਭਾ ਗਾਣਾ ਕਰਦੇ ਹਨ। ਜੇ ਪੁਰਖ ਸੁਣੈ ਸੋ ਹੋਏ ਨਿਹਾਲ। ਇਹ ਮਹਾਰਾਜ ਜੀ ਕਹਿੰਦੇ ਭਗਤ ਜਨ, ਗੁਰਮੁਖ ਜਨ, ਸਾਧ ਜਨ, ਉਹ ਸਦਾ ਹੀ ਸਤ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਨਿਹਾਲ ਹੁੰਦੇ ਹਨ। ਜੇ ਪੁਰਖ ਸੁਣੈ, ਜਿਹੜਾ ਉਹ ਪੁਰਖ ਪਰਮੇਸ਼ਰ ਨੂੰ ਸੁਣਦਾ ਹੈ ਨਾ ਕਿਸੇ ਗੁਰਮੁਖ ਦੀ ਜਿਹਬਾ ਰਾਹੀਂ, ਉਹ ਵੀ ਮਹਾਰਾਜ ਜੀ ਕਹਿੰਦੇ ਨਿਹਾਲ ਹੋ ਜਾਂਦਾ।
ਗੁਰਮੁਖ ਤਾਂ ਗਾਉਂਦੇ ਹਨ ਸਤ ਪਰਮੇਸ਼ਰ ਨੂੰ। ਤੇ ਮਹਾਰਾਜ ਜੀ ਕਹਿੰਦੇ ਜੋ ਸੁਣੈ ਸੋ ਹੋਏ ਨਿਹਾਲ। ਜਿਹੜਾ ਸੁਣਦਾ ਸਤ ਪਰਮੇਸ਼ਰ ਦੇ ਸ਼ੁਭ ਗੁਣ, ਸ਼ੁਭ ਬਾਣੀ, ਮਹਾਰਾਜ ਜੀ ਕਹਿੰਦੇ ਉਹ ਵੀ ਅੰਦਰੋਂ ਨਿਹਾਲ ਹੋ ਜਾਂਦਾ ਹੈ। ਨਾਨਕ ਸਤਿਗੁਰ ਮਿਲੀਐ ਪਾਇਆ ਨਾਮ ਧਨ ਮਾਲ। ਇਹ ਮਹਾਰਾਜ ਜੀ ਬਚਨ ਕਰਦੇ ਹਨ, ਨਾਨਕ ਸਤਿਗੁਰ ਮਿਲੀਐ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਸਤਿਗੁਰ ਮਿਲ ਪੈਂਦਾ, ਜਿਨ੍ਹਾਂ ਦਾ ਮੇਲ ਹੋ ਜਾਂਦਾ, ਉਹ ਸੱਚਾ ਧਨ ਇਕੱਤਰ ਕਰ ਲੈਂਦੇ ਹਨ। ਨਾਮ ਧਨ ਮਾਲ। ਮਹਾਰਾਜ ਜੀ ਕਹਿੰਦੇ ਸੱਚਾ ਨਾਮ ਧਨ, ਇਹ ਮਾਲ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ, ਸੱਚਾ ਧਨ ਦੀ ਉਹ ਪ੍ਰਾਪਤੀ ਕਰ ਲੈਂਦੇ ਹਨ। ਮਹੱਲਾ ਚੌਥਾ। ਅਗਲਾ ਜੋ ਸ਼ਬਦ ਹੈ ਗੁਰੂ ਰਾਮਦਾਸ ਜੀ ਮਹਾਰਾਜ ਉਚਾਰਨ ਕਰਦੇ ਹਨ। ਪਹਿਲਾ ਸ਼ਲੋਕ ਸ਼ਬਦ ਜਿਹੜਾ ਸੀ ਤੀਜੇ ਪਾਤਸ਼ਾਹ ਜੀ ਦਾ ਸੀ। ਇੱਥੇ ਅਗਲਾ ਸ਼ਲੋਕ ਜਿਹੜਾ ਉਹ ਮਹਾਰਾਜ ਜੀ ਅਗਲਾ ਸ਼ਬਦ ਚੌਥੇ ਪਾਤਸ਼ਾਹ ਜੀ ਗੁਰੂ ਰਾਮਦਾਸ ਜੀ ਮਹਾਰਾਜ ਵਰਣਨ ਕਰਦੇ ਹਨ ਜੀ। ਸਤਿਗੁਰ ਕੇ ਜੀ ਕੀ ਸਾਰ ਨ ਜਾਪੈ, ਇਹ ਸਾ ਪੂਰੇ ਸਤਿਗੁਰ ਭਾਵੈ। ਤੇ ਮਹਾਰਾਜ ਜੀ ਕਹਿੰਦੇ ਸਤਿਗੁਰ ਕੇ ਜੀ ਕੀ ਸਾਰ ਨ ਜਾਪੈ, ਕਿ ਪੂਰੇ ਸਤਿਗੁਰ ਭਾਵੇ। ਜਿਹਨੂੰ ਉਹ ਪਰਮਾਤਮਾ ਨੂੰ ਜਿਹੜਾ ਭਾ ਜਾਂਦਾ ਸਤਿਗੁਰ ਪੂਰਿਆਂ ਨੂੰ, ਤੇ ਮਹਾਰਾਜ ਜੀ ਕਹਿੰਦੇ ਉਹ ਜੀ ਆਤਮਾ ਉਹਦੀ ਮਹਾਰਾਜ ਜੀ ਕਹਿੰਦੀ ਸਫਲ ਬਣ ਜਾਂਦੀ ਹੈ। ਗੁਰ ਸਿੱਖਾਂ ਅੰਦਰ ਸਤਿਗੁਰ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਪਾਵੈ। ਦੇਖੋ ਮਹਾਰਾਜ ਜੀ ਇੱਥੇ ਦੱਸ ਰਹੇ ਹਨ, ਕਹਿੰਦੇ ਗੁਰਸਿੱਖਾਂ ਅੰਦਰ ਸੱਚੇ ਗੁਰਸਿੱਖਾਂ ਨਾਲ ਜਿਹੜੇ ਗੁਰਮੁਖ ਪਿਆਰੇ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਗੁਰਸਿੱਖਾਂ ਦੇ ਅੰਦਰ ਗੁਰੂ ਹੀ ਵਰਤਦਾ ਹੈ। ਸੱਚਾ ਸਤਿਗੁਰ ਗੁਰਸਿੱਖਾਂ ਦੇ ਅੰਦਰ ਵਰਤਦਾ ਹੈ, ਗੁਰਸਿੱਖਾਂ ਨਾਲ ਹੀ ਵਰਤਦਾ ਹੈ, ਕਿਉਂਕਿ ਉਹਨਾਂ ਦੇ ਅੰਦਰ ਉਹਦਾ ਵਾਸ ਹੁੰਦਾ। ਸਤਿਗੁਰਾਂ ਦਾ ਸੱਚੇ ਸਿੱਖਾਂ ਦੇ ਅੰਦਰ ਵਾਸ ਹੁੰਦਾ ਹੈ, ਉਹਨਾਂ ਅੰਦਰ ਮਹਾਰਾਜ ਜੀ ਕਹਿੰਦੇ ਉਹ ਵਰਤਦਾ, ਜੋ ਸਿੱਖਾਂ ਨੂੰ ਲੋਚੈ ਉਹ ਗੁਰ ਖੁਸ਼ੀ ਲੈ ਜਾਵੇ। ਮਹਾਰਾਜ ਜੀ ਕਹਿੰਦੇ ਉਹ ਗੁਰੂ ਦੀ ਖੁਸ਼ੀ ਲੈ ਲੈਂਦਾ। ਜਿਹੜਾ ਗੁਰਸਿੱਖਾਂ ਨੂੰ ਲੋਚਦਾ ਨਾ, ਸੱਚੇ ਗੁਰਸਿੱਖਾਂ ਨੂੰ ਪਿਆਰ ਕਰਦਾ, ਪ੍ਰੇਮ ਕਰਦਾ, ਸੇਵਾ ਕਮਾਉਂਦਾ, ਮਹਾਰਾਜ ਜੀ ਕਹਿੰਦੇ ਸਮਝ ਲਓ ਕਿ ਸੱਚੇ ਗੁਰੂ ਦੀ ਖੁਸ਼ੀ ਲੈ ਲੈਂਦਾ। ਤੇ ਮਹਾਰਾਜ ਜੀ ਅੱਗੇ ਬਚਨ ਕਰਦੇ ਅਗਲੀਆਂ ਪੰਕਤੀਆਂ ਵਿੱਚ, ਸਤਿਗੁਰ ਆਖੇ ਸੋ ਕਾਰ ਕਮਾਵਨ, ਸੋ ਜਪ ਕਮਾਵੈ, ਗੁਰ ਸਿੱਖਾਂ ਕੀ ਘਾਲ, ਸੱਚਾ ਹਰ ਥਾਈ ਪਾਵੈ। ਤੇ ਮਹਾਰਾਜ ਜੀ ਅੱਗੇ ਫੇਰ ਦੱਸਦੇ ਹਨ, ਕਹਿੰਦੇ ਗੁਰ ਸੱਚੇ ਸਿੱਖਾਂ ਦੀ ਖੁਸ਼ੀ ਦੇ ਵਿੱਚ ਪਰਮੇਸ਼ਰ ਦੀ ਗੁਰਾਂ ਦੀ ਖੁਸ਼ੀ ਹੈ। ਸਤਿਗੁਰ ਆਖੇ ਸੋ ਕਾਰ ਕਮਾਵੇ, ਜੋ ਸਤਿਗੁਰ ਕਹਿੰਦੇ ਹਨ, ਜੋ ਮਾਲਕ ਕਹਿੰਦਾ, ਜੋ ਸਤਿਗੁਰ ਜੀ ਬਚਨ ਕਰਦੇ ਹਨ, ਉਹੀ ਸੱਚਾ ਗੁਰਸਿੱਖ ਕਾਰ ਕਮਾਉਂਦਾ ਹੈ, ਉਹੀ ਸੇਵਾ ਕਮਾਉਂਦਾ ਜੋ ਸਤਿਗੁਰੂ ਕਹਿੰਦੇ ਹਨ, ਜੋ ਸਤਿਗੁਰੂ ਬਚਨ ਕਰਦੇ ਹਨ, ਸੱਚਾ ਗੁਰਸਿੱਖ ਉਹੀ ਸੇਵਾ ਕਮਾਉਂਦਾ ਹੈ। ਜੋ ਲੋੜੈ ਤਿਸ ਗੁਰਸਿੱਖ ਫਿਰ, ਮਹਾਰਾਜ ਜੀ ਕਹਿੰਦੇ ਬਚਨ ਕਰਦੇ ਨੇ, ਜਿਵ ਬਿਨ ਸਤਿਗੁਰ ਕੇ ਹੁਕਮ ਇਹ ਗੁਰਸਿੱਖ ਪਾਸੋਂ ਕੰਮ ਕਰਾਇਨ। ਅਗਲੀਆਂ ਪੰਕਤੀਆਂ ਵਿੱਚ ਇਹ ਮਹਾਰਾਜ ਜੀ ਬਚਨ ਕਰ, ਸਤਿਗੁਰ ਆਖੇ ਸੋ ਕਾਰ ਕਮਾਵਨ, ਸੋ ਜਪ ਕਮਾਵੈ, ਗੁਰਸਿੱਖੀ ਘਾਲ ਸੱਚਾ ਹਰ ਥਾਏ ਪਾਵੇ। ਜੋ ਉਹਦੀ ਕਮਾਈ ਕਰਦੇ ਨੇ ਸੱਚੇ ਨਾਮ ਦੀ ਜਪ ਕੇ, ਗੁਰਸਿੱਖ ਪਿਆਰੇ ਉਹਨੂੰ ਜਪ ਕੇ ਸੱਚੀ ਕਾਰ ਕਰਦੇ ਹਨ। ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਦੀ ਘਾਲ ਥਾਏ ਪਾ ਦਿੰਦਾ। ਇਹ ਕਮਾਈ ਕੀਤੀ ਹੋਈ ਨਾਮ ਦੀ, ਮਹਾਰਾਜ ਜੀ ਕਹਿੰਦੇ ਉਹ ਸੱਚਾ ਮਾਲਕ ਪ੍ਰਭੂ ਗੁਰਸਿੱਖਾਂ ਦੀ ਘਾਲ ਥਾਏ ਪਾਵੇ। ਉਹ ਕਮਾਈ ਮਹਾਰਾਜ ਜੀ ਕਹਿੰਦੇ ਕੀਤੀ, ਸੱਚਾ ਨਾਮ ਜਪਿਆ, ਸਫਲ ਕਰ ਦਿੰਦਾ। ਬਿਨ ਸਤਿਗੁਰ ਕੇ ਹੁਕਮ ਜੇ ਗੁਰਸਿੱਖਾਂ ਪਾਸੋਂ ਕੰਮ ਕਰਾਇਆ ਲੋੜੈ, ਤਿਸ ਗੁਰਸਿੱਖ ਫਿਰ ਨੇੜ ਨਾ ਆਵੈ। ਦੇਖੋ ਮਹਾਰਾਜ ਜੀ ਬਚਨ ਕਰਦੇ ਹਨ, ਮੰਨਦੇ ਜਿਹੜੇ ਗੁਰਸਿੱਖਾਂ ਤੋਂ ਬਿਨ ਸਤਿਗੁਰ ਕੇ ਹੁਕਮੇ, ਬਿਨਾਂ ਹੁਕਮ ਤੋਂ ਮਾਲਕ ਦੇ, ਸਤਿਗੁਰਾਂ ਦੇ ਹੁਕਮਾਂ ਤੋਂ ਬਿਨਾਂ ਜਿਹੜਾ ਗੁਰਸਿੱਖਾਂ ਤੋਂ ਮਹਾਰਾਜ ਜੀ ਕਹਿੰਦੇ ਦੁਨਿਆਵੀ ਕੰਮ ਕਰਾਂਦਾ। ਮਹਾਰਾਜ ਜੀ ਕਹਿ ਰਹੇ ਨੇ ਗੁਰੂ ਰਾਮਦਾਸ ਜੀ ਕਹਿੰਦੇ ਸੱਚੇ ਗੁਰਸਿੱਖਾਂ ਦੇ ਮਾਲਕ ਦੇ ਹੁਕਮ ਤੋਂ ਬਿਨਾਂ ਗੁਰਸਿੱਖ ਤੋਂ ਕੰਮ ਕਰਾਂਦਾ, ਕਾਰ ਕਮਾਉਂਦਾ, ਉਹ ਮਾਲਕ ਨੂੰ ਚੰਗਾ ਨਹੀਂ ਲੱਗਦਾ। ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਪਾਸੋਂ ਕੰਮ ਕਰਾਇਆ ਲੋੜੈ, ਤਿਸ ਗੁਰਸਿੱਖ ਫਿਰ ਨੇੜ ਨਾ ਆਵੇ। ਮਹਾਰਾਜ ਜੀ ਕਹਿੰਦੇ ਜਿਹੜਾ ਮਾਲਕ ਨੂੰ ਚੰਗਾ ਨਹੀਂ ਨਾ ਲੱਗਦਾ, ਜੇ ਗੁਰਸਿੱਖ ਨੂੰ ਉਹ ਕੋਈ ਕਹਿ ਦੇ ਕਿ ਇਹ ਕੰਮ ਕਰ ਲੈ ਜਿਹੜਾ ਸਤਿਗੁਰੂ ਨਾ ਭਾਵੇ, ਫਿਰ ਗੁਰਸਿੱਖ ਕਦੀ ਨਹੀਂ ਕਰਦਾ। ਮਹਾਰਾਜ ਜੀ ਕਹਿੰਦੇ ਸੱਚਾ ਗੁਰਸਿੱਖ ਉਹ ਹੈ ਜਿਹੜਾ ਗੁਰੂ ਨੂੰ ਭਾਉਂਦਾ ਉਹੀ ਕਰਦਾ। ਜੇ ਉਹਨੂੰ ਭਾਉਂਦਾ ਨਹੀਂ ਨਾ, ਜੇ ਕੋਈ ਆਣ ਕੇ ਕਹਿ ਦੇ ਕਿ ਇਹ ਮਾਲਕ ਨੂੰ ਭਾਉਂਦਾ ਨਹੀਂ, ਇਹ ਕੰਮ ਕਰਦੇ, ਇਹ ਕਾਰ ਕਰਦੇ, ਤੇ ਮਹਾਰਾਜ ਜੀ ਕਹਿੰਦੇ ਤਿਸ ਗੁਰਸਿੱਖ ਫਿਰ ਉਹਦੇ ਨੇੜੇ ਨਹੀਂ ਜਾਂਦਾ। ਮਹਾਰਾਜ ਜੀ ਕਹਿੰਦੇ ਐਸਾ ਸੱਚਾ ਗੁਰਸਿੱਖ ਫਿਰ ਉਹਦੇ ਨੇੜੇ ਨਹੀਂ ਜਾਂਦਾ, ਉਹਦੇ ਕਾਰਜ ਨੂੰ ਨਹੀਂ ਕਰਦਾ। ਗੁਰ ਸਤਿਗੁਰ ਅੱਗੇ ਉਹ ਜੀਉ ਲਾਏ ਘਾਲੈ, ਤਿਸ ਅੱਗੇ ਗੁਰਸਿੱਖ ਕਾਰ ਕਮਾਵੈ। ਪਰ ਮਹਾਰਾਜ ਜੀ ਕਹਿੰਦੇ ਜਿਹੜਾ ਗੁਰੂ ਕਹਿੰਦਾ ਹੈ ਨਾ, ਗੁਰ ਸਤਿਗੁਰ ਅੱਗੇ ਉਹ ਜੀਉ ਲਾਏ ਘਾਲੇ। ਮਹਾਰਾਜ ਜੀ ਕਹਿੰਦੇ ਜੋ ਗੁਰੂ ਦੀ ਘਾਲ ਹੈ ਨਾ ਕਮਾਈ, ਤਿਸ ਅੱਗੇ ਗੁਰਸਿੱਖ ਕਾਰ ਕਮਾਵੇ। ਉਹ ਕਮਾਈ ਨੂੰ ਮਹਾਰਾਜ ਜੀ ਕਹਿੰਦੇ ਗੁਰਸਿੱਖ ਕਰਦਾ। ਜੇ ਗੁਰੂ ਘਾਲਦਾ ਨਾ, ਗੁਰੂ ਮਹਾਰਾਜ ਜੀ ਪ੍ਰੀਖਿਆ ਲੈਂਦਾ, ਗੁਰੂ ਮਹਾਰਾਜ ਜੀ ਕਾਰ ਕਰਵਾਉਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਸੱਚਾ ਗੁਰਸਿੱਖ ਉਹ ਹੈ ਕਿ ਉਹ ਕਾਰ ਕਰਦਾ ਹੈ। ਜੇ ਠੱਗੀ ਆਵੇ ਠੱਗੀ ਉੱਠ ਜਾਏ, ਤਿਸ ਨੇੜੇ ਗੁਰਸਿੱਖ ਮੂਲ ਨ ਆਵੈ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਕੋਲ ਠੱਗੀ ਦਾ ਧਨ ਹੈ, ਠੱਗੀਆਂ ਮਾਰ ਕੇ ਮਹਾਰਾਜ ਜੀ ਕਹਿੰਦੇ ਧਨ ਇਕੱਠਾ ਕੀਤਾ, ਗੁਰਸਿੱਖ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਨੇੜੇ ਨਹੀਂ ਆਉਂਦਾ। ਸੱਚਾ ਗੁਰਸਿੱਖ ਜੇ ਠੱਗੀ ਆਵੈ ਠੱਗੀ ਉੱਠ ਜਾਏ। ਮਹਾਰਾਜ ਜੀ ਕਹਿੰਦੇ ਤਿਸ ਨੇੜੇ ਗੁਰਸਿੱਖ ਮੂਲ ਨਾ ਆਵੈ। ਐਸਾ ਗੁਰਸਿੱਖ ਪਿਆਰਾ ਗੁਰੂ ਦਾ ਐਸੇ ਠੱਗੇਬਾਜ਼ ਲੋਕਾਂ ਦੇ ਨੇੜੇ ਨਹੀਂ ਲੰਘਦਾ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਹੁਕਮ ਦੇ ਵਿੱਚ ਉਹਨਾਂ ਦੀ ਕਾਰ ਨਹੀਂ ਕਰਦਾ। ਬ੍ਰਹਮ ਵਿਚਾਰ ਨਾਨਕ ਆਖ ਸੁਨਾਵੈ, ਇਹ ਮਾਲਕ ਦੀ ਵਿਚਾਰ ਹੈ। ਗੁਰੂ ਰਾਮਦਾਸ ਜੀ ਕਹਿੰਦੇ ਨਾਨਕ ਇਹ ਜਿਹੜੀ ਵਿਚਾਰ ਹੈ ਉਹ ਬ੍ਰਹਮ ਦੀ ਵਿਚਾਰ ਹੈ, ਕੋਈ ਬਣਾਉਟੀ ਗੱਲ ਨਹੀਂ ਹੈ। ਉਹ ਕਹੇ ਸੁਣੇ ਸ਼ਬਦ ਨਹੀਂ ਹਨ, ਲਫ਼ਜ਼ ਨਹੀਂ ਹਨ, ਬੋਲ ਨਹੀਂ ਹਨ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਦੀ ਬ੍ਰਹਮ ਦੀ ਵਿਚਾਰ ਹੈ ਜਿਹੜੀ ਆਖ ਕੇ ਸੁਣਾਈ ਹੈ। ਜੇ ਬਿਨ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ ਸੋ ਜੰਤ ਮਹਾ ਦੁਖ ਪਾਵੈ। ਬਿਨਾਂ ਸਤਿਗੁਰ ਦੇ ਹੁਕਮ ਤੋਂ ਮਹਾਰਾਜ ਜੀ ਕਹਿੰਦੇ ਜਿਹੜਾ ਆਪਣੇ ਮਨ ਦੀ ਮਰਜ਼ੀ ਨਾਲ ਕੰਮ ਕਰਦਾ ਹੈ, ਸੋ ਜੰਤ ਮਹਾ ਦੁੱਖ ਪਾਵੇ, ਉਹ ਮਹਾ ਦੁੱਖ ਪਾਉਂਦਾ, ਘੋਰ ਦੁੱਖ ਭੋਗਦਾ। ਜੇ ਬਿਨ ਗੁਰ ਬਿਨ ਸਤਿਗੁਰ ਕੇ ਮਨ ਮੰਨੇ, ਬਿਨਾਂ ਗੁਰੂ ਦੇ ਮਨ ਮੰਨਣ ਤੋਂ, ਬਿਨਾਂ ਗੁਰੂ ਦੇ ਹੁਕਮ ਤੋਂ ਮਨ ਮੰਨਣ ਤੋਂ ਮਹਾਰਾਜ ਜੀ ਕਹਿੰਦੇ ਜਿਹੜੀ ਕਾਰ ਕਰ ਲੈਣੀ, ਕੰਮ ਕਰ ਲੈਣਾ, ਤੇ ਮਹਾਰਾਜ ਜੀ ਕਹਿੰਦੇ ਉਹਦਾ ਕੀ ਫਲ ਮਿਲਣਾ? ਜੋ ਜੰਤ ਮਹਾ ਦੁੱਖ ਪਾਵੇ, ਉਹ ਜੀਵ ਜਿਹੜਾ ਮਹਾਰਾਜ ਜੀ ਕਹਿੰਦੇ ਵੱਡਾ ਦੁੱਖ ਪਾਉਂਦਾ ਹੈ। ਪੌੜੀ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਤੂੰ ਸੱਚਾ ਸਾਹਿਬ ਅਤ ਵੱਡਾ, ਤੂੰ ਹੈ ਤੂੰ ਜੇਵਡ ਤੂੰ ਵੱਡ ਵੱਡਾ। ਮਹਾਰਾਜ ਜੀ ਕਹਿੰਦੇ ਮਾਲਕ ਜੀਓ, ਸਤਿਗੁਰੂ ਜੀਓ, ਤੁਸੀਂ ਵੱਡੇ ਹੋ। ਤੂੰ ਸੱਚਾ ਸਾਹਿਬ ਹੈ ਮੇਰਾ, ਤੂੰ ਵੱਡਾ ਹੈ। ਅਤ ਵੱਡੇ ਤੋਂ ਭਾਵ ਕਿ ਵੱਡੇ ਤੋਂ ਵੱਡਾ। ਤੂੰ ਅਤ ਤੋਂ ਵੱਡੇ ਤੋਂ ਭਾਵ ਹੁੰਦਾ ਕਿ ਵੱਡਿਆਂ ਤੋਂ ਵੱਡਾ ਹੈ, ਤੂੰ ਸਮਰੱਥ ਹੈ। ਸੱਚੇ ਸਾਹਿਬ ਜੀਓ, ਤੁਸੀਂ ਵੱਡਿਆਂ ਤੋਂ ਵੱਡੇ ਹੋ। ਜਿਸ ਤੂੰ ਮਿਲੈ ਸੋ ਤੁਧ ਮਿਲੈ, ਜਿਸ ਤੂੰ ਮਿਲੈ ਸੋ ਤੁਧ ਮਿਲੈ, ਤੂੰ ਆਪੇ ਬਖਸ਼ ਲਏ ਲੇਖਾ ਛੱਡੈ। ਮਹਾਰਾਜ ਜੀ ਕਹਿੰਦੇ ਦੇਖੋ ਸਤਿਗੁਰੂ ਜੀ ਬਚਨ ਕਰਦੇ ਹਨ, ਜਿਸ ਤੂੰ ਮਿਲੈ, ਜਿਹਨੂੰ ਤੂੰ ਮੇਲ ਲੈਂਦਾ, ਆਪਣੇ ਵਿੱਚ ਮਿਲਾ ਲੈਂਦਾ। ਪਾਤਸ਼ਾਹ ਜੀ ਕਹਿੰਦੇ ਤੁਧ ਮਿਲੈ, ਉਹਨਾਂ ਤੂੰ ਮਿਲ, ਉਹਨਾਂ ਗੁਰਸਿੱਖਾਂ ਨੂੰ, ਉਹਨਾਂ ਜਗਿਆਸਿਆਂ ਨੂੰ ਤੁਸੀਂ ਮਿਲ ਪੈਂਦੇ ਹੋ। ਮਹਾਰਾਜ ਜੀ ਕਹਿੰਦੇ ਤੁਹਾਡੇ ਨਾਲ ਉਹਨਾਂ ਦਾ ਮੇਲ ਹੋ ਜਾਂਦਾ, ਆਪੇ ਬਖਸ਼ ਲਏ ਉਹਨਾਂ ਦਾ ਲੇਖਾ ਮਹਾਰਾਜ ਜੀ ਕਹਿੰਦੇ ਤੁਸੀਂ ਬਖਸ਼ ਦਿੰਦੇ ਹੋ। ਜਿਸ ਨੂੰ ਤੂੰ ਆਪ ਮਿਲਾਏਂਦਾ, ਸੋ ਸਤਿਗੁਰ ਸੇਵੈ ਮਨ ਗੱਡ ਗੱਡੇ। ਪਰ ਜਿਨ੍ਹਾਂ ਤੇ ਤੁਸੀਂ ਆਪ ਮਿਹਰ ਕਰਦੇ ਹੋ, ਕਿਰਪਾ ਕਰਦੇ ਹੋ, ਜਿਸ ਤੂੰ ਆਪ ਮਿਲਾਏਂਦਾ ਸੋ ਸਤਿਗੁਰ ਮਿਲੈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਤੁਸੀਂ ਆਪ ਮੇਲ ਲੈਂਦੇ ਹੋ ਮਿਹਰ ਕਰਕੇ, ਕਿਰਪਾ ਕਰਕੇ, ਸੋ ਸਤਿਗੁਰ ਸੇਵੰਦੇ ਮਨ ਗੱਡ ਗੱਡੇ। ਉਹ ਮਨ ਨੂੰ ਗੱਡ ਕੇ, ਮਨ ਨੂੰ ਭਾਵ ਗੱਡਣ ਤੋਂ ਉਹਦੇ ਚਰਨਾਂ ਵਿੱਚ ਅਰਪਣ ਕਰਕੇ ਉਹਦੇ ਦਰ ਦੀ ਸੇਵਾ ਕਮਾਉਂਦੇ ਹਨ, ਉਹਨੂੰ ਜਪਦੇ ਹਨ, ਉਹ ਸਿਮਰਦੇ ਹਨ, ਉਹ ਮਨ ਧਰ ਕੇ ਉਹਦੇ ਚਰਨਾਂ ਵਿੱਚ ਉਹਦੀ ਬੰਦਗੀ ਕਰਦੇ ਹਨ। ਤੂੰ ਸੱਚਾ ਸਾਹਿਬ ਸੱਚ ਤੂੰ ਸਭ ਜੀਉ ਪਿੰਡ ਚੰਮ ਤੇਰਾ ਹੱਡੇ। ਤੇ ਮਹਾਰਾਜ ਜੀ ਕਹਿੰਦੇ ਸਭ ਕੁਛ ਤੁਹਾਡਾ ਹੀ ਹੈ, ਤੂੰ ਮੇਰਾ ਸੱਚਾ ਸਾਹਿਬ ਹੈ, ਤੂੰ ਸੱਚ ਹੈ, ਸਭ ਤੂੰ ਜੀਉ ਪਿੰਡ। ਮਹਾਰਾਜ ਜੀ ਕਹਿੰਦੇ ਜੀਉ ਪਿੰਡ ਸਰੀਰ ਹੈ ਜਿਹੜਾ, ਇਹ ਚੰਮ ਹੈ ਜਿਹੜਾ, ਇਹ ਹੱਡ ਹਨ ਜਿਹੜੇ, ਇਹ ਤੁਹਾਡੇ ਬਖਸ਼ੇ ਹੋਏ ਹਨ। ਮਹਾਰਾਜ ਜੀ ਕਹਿੰਦੇ ਸਰੀਰ ਹੀ ਤੁਹਾਡਾ ਦਿੱਤਾ, ਇਹ ਪਿੰਜਰਾ ਜਿਹੜਾ ਹੈ ਸਰੀਰ, ਇਹ ਚੰਮ ਹੈ ਜਿਹੜਾ, ਇਹ ਹੱਡ ਹਨ ਜਿਹੜੇ, ਇਹ ਸੱਚੇ ਸਾਹਿਬ ਜੀ ਤੁਝੀ ਬਖਸ਼ਿਆ ਹੈ। ਜਿਉ ਜਿਉ ਭਾਵੇ ਤਿਉ ਰੱਖ ਤੂੰ ਸੱਚਿਆ, ਨਾਨਕ ਮਨ ਆਸ ਤੇਰੀ ਵੱਡ ਵੱਡੇ। ਅਖੀਰਲੀ ਤੁਕ ਵਿੱਚ ਪਿਆਰੋ ਪਾਤਸ਼ਾਹ ਜੀ ਬਚਨ ਕਰਦੇ ਹਨ, ਜਿਉ ਭਾਵੈ, ਮਹਾਰਾਜ ਜੀ ਕਹਿੰਦੇ ਜਿਵੇਂ ਤੈਨੂੰ ਭਾਉਂਦਾ ਹੈ। ਪਾਤਸ਼ਾਹ ਜੀ ਕਹਿੰਦੇ ਮਾਲਕ ਜੀਓ, ਪ੍ਰਭੂ ਜੀਓ, ਹਰੀ ਜੀਓ, ਜਿਵੇਂ ਤੁਹਾਨੂੰ ਭਾ ਜਾਵੇ ਤਿਵੇਂ ਤੂੰ ਰੱਖ ਲਓ, ਤਿਵੇਂ ਸੱਚਿਆ ਤੁਸੀਂ ਰੱਖਣਾ ਕਰੋ। ਨਾਨਕ ਮਨ, ਮਹਾਰਾਜ ਜੀ ਕਹਿੰਦੇ ਹੇ ਨਾਨਕ ਮਨ ਉਹਦੇ ਚਰਨਾਂ ਵਿੱਚ ਅਰਪਣ ਹੋ ਜਾਵੇ। ਮਨ ਆਸ ਤੇਰੀ ਵੱਡ ਵੱਡੇ, ਮੇਰੇ ਮਨ ਨੂੰ ਤੁਹਾਡੇ ਤੇ ਵੱਡੀ ਆਸ ਹੈ, ਤੁਹਾਡੇ ਤੇ ਵੱਡਾ ਭਰੋਸਾ ਹੈ। ਤੁਸੀਂ ਸਦਾ ਹੀ ਸੱਚੇ ਜੀਓ, ਪ੍ਰਭੂ ਜੀਓ ਰੱਖਣਾ ਕਰਦੇ ਹੋ, ਜਨਮ ਮਰਨ ਤੋਂ ਰਹਿਤ ਕਰ ਦਿੰਦੇ ਹੋ, ਇਹ ਜਨਮ ਸਫਲ ਬਣਾ ਦਿੰਦੇ ਹੋ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਪਾਤਸ਼ਾਹ ਜੀ ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਸ਼ਲੋਕ ਪੌੜੀ ਹੈ। ਇੰਨੀਆਂ ਕੁ ਹਾਜ਼ਰੀਆਂ ਬੇਨਤੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਸੇਵਾ ਨਿਭਾਉਂਦੇ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ, ਮਹਾਰਾਜ ਜੀ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਸਾਧ ਸੰਗਤ ਜੀਓ, ਜੋ ਸ਼ਹੀਦੀ ਸਾਕੇ ਚੱਲ ਰਿਹਾ ਨੀਲਾ ਤਾਰਾ ਸਾਕਾ, ਜੋ 1984 ਦੇ ਵਿੱਚ ਹੋਇਆ, ਜਿਹਦੇ ਵਿੱਚ ਅਨੇਕਾਂ ਹੀ ਭਾਈ ਸਿੰਘਾਂ ਸਿੰਘਣੀਆਂ ਭੁਝੰਗੀਆਂ ਨੇ, ਪਰਿਵਾਰਾਂ ਨੇ ਸ਼ਹੀਦੀਆਂ ਪਾਈਆਂ ਹਨ। ਅਨੇਕਾਂ ਹੀ ਗਿਣਤੀ ਤੋਂ ਪਰੇ ਸ਼ਹੀਦੀਆਂ ਹੋਈਆਂ। ਸਾਧ ਸੰਗਤ ਜੀਓ, ਕੱਲ੍ਹ ਦਾ ਜੋ ਦਿਨ ਆ ਰਿਹਾ ਹੈ 6 ਜੂਨ ਦਾ, ਇਸ ਦਿਨ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਜਿਨ੍ਹਾਂ ਦੀ ਸ਼ਹੀਦੀ ਹੋਈ ਅਤੇ ਉਹਨਾਂ ਦੇ ਅਨੇਕਾਂ ਹੀ ਜਥੇ ਦੇ ਸਿੰਘ ਸਿੰਘਣੀਆਂ ਸ਼ਹੀਦ ਹੋਏ।
ਕਿਉਂਕਿ ਇਕੱਲੇ ਸਿੰਘ ਹੀ ਨਹੀਂ ਸਨ, ਸਿੰਘਣੀਆਂ ਵੀ ਨਾਲ ਸਨ ਬਾਬਾ ਜੀ ਦੇ। ਸਿੰਘਣੀਆਂ ਵੀ ਜਥੇ ਦੇ ਵਿੱਚ ਸਨ, ਜਿਨ੍ਹਾਂ ਨੇ ਨਾਲ ਜੰਗ ਕੀਤਾ, ਸਟੇਨ ਗੰਨਾਂ ਫੜ ਕੇ ਜਿਨ੍ਹਾਂ ਨੇ ਬੱਚਿਆਂ ਸਮੇਤ ਹੀ ਸ਼ਹੀਦੀਆਂ ਪਾਈਆਂ। ਐਸੀਆਂ ਸਿੰਘਣੀਆਂ ਵੀ ਸਨ ਵਿੱਚ ਜਿਹੜੀਆਂ ਗਰਭਵਤੀ ਸਨ, ਜਿਹੜੀਆਂ ਬਾਬਾ ਜੀ ਦੇ ਨਾਲ ਸਿੰਘ ਸਿੰਘਣੀਆਂ ਰਹਿੰਦੇ ਸੀ, ਉਹਨਾਂ ਦੀਆਂ ਵੀ ਸ਼ਹੀਦੀਆਂ ਹੋਈਆਂ। ਛੋਟੇ ਛੋਟੇ ਬੱਚੇ ਸਨ ਜਿਹੜੇ ਦੇਖੋ ਸ਼ਹੀਦ ਹੋਏ, ਪਰਿਵਾਰਾਂ ਦੇ ਪਰਿਵਾਰ ਹੀ ਸ਼ਹੀਦ ਹੋਏ ਹਨ, ਕੋਈ ਅੱਤ ਹੀ ਨਹੀਂ ਕਿੰਨੇ ਕੁ ਸ਼ਹੀਦੀਆਂ ਹੋਈਆਂ ਹੋਣਗੀਆਂ। ਵੱਡਾ ਘੱਲੂਘਾਰਾ ਜੋ ਸਾਧ ਸੰਗਤ ਜੀਓ, ਇਹ ਬੜੀ ਸ਼ਰਧਾ ਭਾਵਨਾ ਨਾਲ ਸੰਗਤਾਂ ਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਆਲ ਵਰਲਡ ਦੇ ਵਿੱਚ ਹੀ ਸੰਗਤਾਂ ਮਨਾਉਂਦੀਆਂ। ਜਿੱਥੇ ਜਿੱਥੇ ਪਿਆਰੇ ਗੁਰਸਿੱਖ ਸੰਗਤਾਂ ਬੈਠੀਆਂ ਹਨ, ਉਹ ਸਾਰੇ ਸ਼ਰਧਾ ਦੇ ਫੁੱਲ ਭੇਟਾ ਕਰਦੇ ਹਨ। ਅਸੀਂ ਕੁਛ ਦੇ ਤਾਂ ਨਹੀਂ ਸਕਦੇ, ਕਿਉਂਕਿ ਸ਼ਹੀਦਾਂ ਸਿੰਘਾਂ ਨੂੰ ਉਹਨਾਂ ਨੇ ਵੱਡੀ ਦੇਣ ਹੈ ਸਾਡੇ ਵਾਸਤੇ, ਜਿਨ੍ਹਾਂ ਨੇ ਆਪਣੇ ਪਰਿਵਾਰ ਹੀ ਕੁਰਬਾਨ ਕੀਤੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਸਮੇਂ ਦੀਆਂ ਮੌਜੂਦਾ ਸਰਕਾਰਾਂ ਨੇ ਅੱਤਿਆਚਾਰ ਕੀਤੇ, ਉਹ ਅੱਤਿਆਚਾਰਾਂ ਦੇ ਵਿੱਚ ਉਹਨਾਂ ਦੀਆਂ ਸ਼ਹੀਦੀਆਂ ਹੋਈਆਂ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕੋਈ ਹਥਿਆਰ ਨਹੀਂ ਸਨ, ਜਿਹੜੇ ਮਹਾਰਾਜ ਨੂੰ ਨਤਮਸਤਕ ਹੋਣ ਵਾਸਤੇ ਸਿੰਘ ਸਿੰਘਣੀਆਂ ਗਏ, ਪਰਿਵਾਰ ਗਏ, ਉਹਨਾਂ ਨੂੰ ਵੀ ਅੰਦਰ ਬੰਦੀ ਬਣਾ ਲਿਆ ਸੀ, ਕਿਉਂਕਿ ਭਾਰੀ ਭੀੜ ਸੀ। ਕਿਉਂਕਿ 1-3 ਜੂਨ ਤੋਂ ਹੀ ਸੰਗਤਾਂ ਜਾਣ ਲੱਗ ਜਾਂਦੀਆਂ ਹਨ ਹਰ ਸਾਲ, ਤੇ ਉਦੋਂ ਵੀ ਇਸੇ ਤਰ੍ਹਾਂ ਹੀ ਹੋਇਆ ਸੀ। ਸੰਗਤਾਂ ਦਾ ਭਾਰੀ ਇਕੱਠ ਕਰਕੇ ਫਿਰ ਅੰਦਰ ਹੀ ਕਰਫਿਊ ਲਗਾ ਕੇ ਅੰਦਰ ਹੀ ਬੰਦ ਕਰ ਲਿਆ ਗਿਆ ਸਾਰੀਆਂ ਸੰਗਤਾਂ ਨੂੰ, ਤੇ ਅੰਦਰ ਹੀ ਦੇਖੋ ਸ਼ਹੀਦੀਆਂ ਹੋ ਗਈਆਂ, ਕਿਸੇ ਨੂੰ ਬਾਹਰ ਨਹੀਂ ਕੱਢਿਆ। ਉੱਥੇ ਹੀ ਪਰਿਵਾਰਾਂ ਦੇ ਪਰਿਵਾਰ, ਜਿਨ੍ਹਾਂ ਦੇ ਖੂਨ ਦੇ ਨਾਲ ਸਰੋਵਰ ਦਾ ਰੰਗ ਲਾਲ ਸੁਰਖ ਹੋ ਗਿਆ ਸੀ। ਕਈ ਸਾਲ ਵਿੱਚੋਂ ਸ਼ਸਤਰ ਸੰਗਤਾਂ ਦੇ ਨਿਕਲਦੇ ਰਹੇ ਹਨ। ਦੇਖੋ, ਸਰੋਵਰ ਦੇ ਵਿੱਚ ਜਦੋਂ ਸਫਾਈ ਹੋਈ ਸੀ, ਉਸ ਟਾਈਮ ਵੀ ਸ਼ਸਤਰ ਨਿਕਲੇ ਹਨ। ਸਿੰਘਾਂ ਸਿੰਘਣੀਆਂ ਦੀਆਂ ਉਸ ਟਾਈਮ ਦੇ ਗਲ ਦੇ ਵਿੱਚ ਪਾਈਆਂ ਹੋਈਆਂ ਸ੍ਰੀ ਸਾਹਿਬਾਂ ਉਹ ਬਾਹਰ ਆਈਆਂ ਹਨ। ਸਾਧ ਸੰਗਤ ਜੀ, ਉਹ ਵੱਡੀਆਂ ਸ਼ਹੀਦੀਆਂ ਹਨ। ਕੱਲ੍ਹ ਨੂੰ ਇਹ ਸਾਕਾ ਹੈ, 6 ਤਰੀਕ ਨੂੰ ਸੰਤਾਂ ਮਹਾਂਪੁਰਸ਼ਾਂ ਦੀ ਸ਼ਹੀਦੀ ਹੋਈ। ਕੱਲ੍ਹ ਨੂੰ ਅੰਮ੍ਰਿਤ ਵੇਲੇ ਆਪਾਂ ਕੋਸ਼ਿਸ਼ ਕਰਾਂਗੇ, ਸੰਗਤ ਵੱਲੋਂ ਬੇਨਤੀ ਕੀਤੀ ਗਈ ਕਿ ਦੁੱਧ ਦੇ ਲੰਗਰ ਆਪਾਂ ਲਾਵਾਂਗੇ, ਚਾਹ ਦੇ ਤੇ ਨਹੀਂ ਆਪਾਂ ਲਾਣੇ, ਠੰਡੇ ਦੁੱਧ ਦੇ ਲੰਗਰ ਆਪਾਂ ਚਲਾਵਾਂਗੇ ਇਸ ਟਾਈਮ ਤੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ, ਕਿਉਂਕਿ ਆਪਾਂ ਕੁਝ ਹੋਰ ਨਹੀਂ ਕਰ ਸਕਦੇ, ਉਹਨਾਂ ਦੇ ਪ੍ਰਥਾਈ ਅਰਦਾਸ ਬੇਨਤੀ ਕਰ ਸਕਦੇ ਹਾਂ। ਵੱਧ ਤੋਂ ਵੱਧ ਪਰਹੇਜ਼ ਕਰੀਏ, ਆਪਣੇ ਘਰ ਦੇ ਵਿੱਚ ਉਸੇ ਸਮੇਂ ਦਾ ਮਾਹੌਲ ਰਹੇ, ਬਾਣੀ ਪੜ੍ਹ ਕੇ ਸਮਾਂ ਗੁਜ਼ਾਰੀਏ। 10 ਤਰੀਕ ਤੱਕ ਸ਼ਹੀਦੀ ਦਿਹਾੜੇ ਹਨ, 10 ਤਰੀਕ ਨੂੰ ਮਹਾਰਾਜ ਦੇ ਸ਼ਹੀਦੀ ਦਿਹਾੜੇ ਹਨ, ਸ਼ਹੀਦੀ ਸਾਕੇ ਹਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ। ਸੰਗਤਾਂ ਲਗਾਤਾਰ ਹੀ ਹਾਜ਼ਰੀਆਂ ਭਰੋ, ਸਾਰੇ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ। ਉਹ ਸ਼ਹੀਦਾਂ ਸਿੰਘਾਂ ਦੀ ਬਦੌਲਤ ਅੱਜ ਸੁੱਖ ਆਨੰਦ ਮਾਣਦੇ ਹਾਂ। ਸਦਾ ਹੀ ਖਾਲਸੇ ਦੀ ਚੜ੍ਹਦੀ ਕਲਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।